ਹੈਲੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ। ਵਲੌਗ ਦੀ ਸ਼ੁਰੂਆਤ ਕਰਨ ਲੱਗੀ ਸੀ ਤੇ ਆਹ ਦੇਖੋ ਜੀ, ਜਿਵੇਂ ਬੜੀ ਸਰਦੀ ਹੋ ਰਹੀ ਹੈ ਨਾ, ਆਪਾਂ ਠੰਡ ਬਹੁਤ ਜ਼ਿਆਦਾ ਹੋ ਰਹੀ ਹੈ। ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦੀ ਹਾਂ ਕਿ ਆਪਾਂ ਕੀ ਲੈ ਕੇ ਆਏ ਹਾਂ। ਆਹ ਦੇਖੋ ਜੀ, ਆਪਾਂ ਲੈ ਕੇ ਆਏ ਹਾਂ ਬੈੱਡ ਦੇ ਇਹਦੇ ਜਿਵੇਂ ਕੰਬਲ ਦੇ, ਰਜਾਈ ਦੇ ਕਵਰ ਚ ਹੀ। ਚਾਹੇ ਤੁਸੀਂ ਇਹਨੂੰ ਕਵਰ ਨੂੰ ਰਜਾਈ ਤੇ ਚੜ੍ਹਾ ਲਓ, ਚਾਹੇ ਤੁਸੀਂ ਇਹਨੂੰ ਕੰਬਲ ਤੇ ਚੜ੍ਹਾ ਲਓ। ਜਿਵੇਂ ਹੀ ਅੱਜ ਕੱਲ੍ਹ ਠੰਡ ਬਹੁਤ ਜ਼ਿਆਦਾ ਹੈ ਤੇ ਕੰਬਲ ਦੇ ਵਿੱਚ ਤੇ ਠੰਡ ਲੱਗਦੀ ਹੈ। ਰਜਾਈ ਦਾ ਵਜ਼ਨ ਇੰਨਾ ਹੁੰਦਾ ਕਿ ਆਪਾਂ ਜਿਵੇਂ ਕਈ ਵਾਰੀ ਚੱਕਦੇ ਵੀ ਹਾਂ ਤੇ ਰਜਾਈਆਂ ਤੇ ਅੱਜ ਕੱਲ੍ਹ ਬਹੁਤ ਹੀ ਘੱਟ, ਕੋਈ ਰੇਅਰ ਹੀ ਪਿੰਡਾਂ ਵਿੱਚ ਯੂਜ਼ ਕਰਦਾ ਹੈ। ਕਰਦੇ ਹਾਂ, ਅਸੀਂ ਖੁਦ ਕਰਦੇ ਹਾਂ ਤੇ ਜ਼ਿਆਦਾਤਰ ਆਪਾਂ ਕਰਦੇ ਹਾਂ ਕਿ ਕੰਬਲ ਬੈਸਟ ਰਹਿੰਦਾ। ਭਾਰੇ ਵਾਲੇ ਕੰਬਲ ਅੱਜ ਕੱਲ੍ਹ ਬਹੁਤ ਵਧੀਆ ਵਧੀਆ ਆ ਰਹੇ, ਜਿਵੇਂ ਕਿ ਤੁਸੀਂ ਆਹ ਦੇਖ ਹੀ ਰਹੇ ਹੋ। ਆਹ ਦੇਖੋ, ਬਹੁਤ ਮੋਟੇ ਮੋਟੇ ਕੰਬਲ ਆ, ਪਰ ਹੁਣ ਇੰਨੀ ਠੰਡ ਹੋ ਚੁੱਕੀ ਹੈ, ਪੋਹ ਦਾ ਮਹੀਨਾ ਲੱਗਣ ਕਰਕੇ ਨਾ ਠੰਡ ਬਹੁਤ ਜ਼ਿਆਦਾ ਹੋ ਜਾਂਦੀ ਹੈ। ਤੇ ਇਹ ਲੈ ਕੇ ਆਈ ਹਾਂ ਮੈਂ ਪੂਰਾ ਕੰਪਲੀਟ ਸੈੱਟ। ਮੈਂ ਕਿਹਾ ਚਲੋ ਤੁਹਾਨੂੰ ਨਾਲੇ ਇਹਦਾ ਵੀ ਦਿਖਾ ਦਿੰਨੀ ਆ। ਦੇਖੋ, ਇਹ ਹੈ ਜੀ, ਰਜਾਈ ਤੇ ਲਾ ਲਓ ਚਾਹੇ ਕੰਬਲ ਤੇ ਲਾ ਲਓ, ਇਹ ਪੂਰਾ ਕੰਪਲੀਟ ਕਵਰ ਹੈ। ਇਹ ਸ਼ਨੀਲ ਦਾ ਕਵਰ ਹੈ। ਮੇਰੀਆਂ ਭੈਣਾਂ ਦੇ ਬਹੁਤ ਸਾਰਿਆਂ ਦੇ ਕਮੈਂਟ ਆਣਗੇ ਫਿਰ, ਤੁਸੀਂ ਕਿੰਨੇ ਦਾ ਲਿਆ, ਕਿੱਥੋਂ ਲਿਆ ਜੀ। ਇਹ ਮੈਂ ਲੈ ਕੇ ਆਈ ਸੀ ਚੰਡੀਗੜ੍ਹ ਤੋਂ ਪਿਛਲੇ ਸਾਲ, ਠੀਕ ਹੈ ਜੀ। ਉਸ ਟਾਈਮ ਇਹ ਮੈਨੂੰ ਪੈ ਗਿਆ ਸੀਗਾ ਕੰਪਲੀਟ ਟੋਟਲ ਹੀ 1300 ਰੁਪਏ ਦਾ ਪਿਆ ਸੀਗਾ। ਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਹੈ ਤੇ ਇਹ ਬਹੁਤ ਵਧੀਆ ਹੈ। ਪਿਛਲੀ ਵਾਰੀ ਮੈਂ ਜਿਹੜਾ ਇੱਥੋਂ ਲਿਆ ਸੀ ਨਾ, ਉਹ ਵੀ ਮੈਂ ਇਦਾਂ ਹੀ ਲਿਆ ਸੀ, ਸਿਰਫ ਓਨਲੀ ਕਵਰ ਕਵਰ ਲਿਆ ਸੀ, ਨਾ ਉਹਦੇ 'ਚ ਸਿਰਹਾਣੇ ਸੀ ਨਾ ਚੱਦਰ ਸੀਗੀ, ਤੇ ਉਹ ਮੈਨੂੰ 850 ਰੁਪਏ ਦਾ ਇੱਥੋਂ ਪੈ ਗਿਆ ਸੀਗਾ। ਸ਼ਾਇਦ ਤੁਹਾਨੂੰ ਪਿਛਲੇ ਸਾਲ ਮੈਂ ਵੀਡੀਓ ਦੇ ਵਿੱਚ ਦਿਖਾਇਆ ਹੋਇਆ। ਤੇ ਮੈਂ ਲੈ ਕੇ ਤੇ ਲਾਸਟ ਵਿੱਚ ਆਈ ਸੀ, ਜਦੋਂ ਆਫ ਨਹੀਂ ਹੋ ਜਾਂਦਾ, ਸੀਜ਼ਨ ਆਫ ਹੋ ਜਾਂਦਾ, ਤੇ ਉਦੋਂ ਮਤਲਬ ਚੰਡੀਗੜ੍ਹ ਤੋਂ ਲੈ ਕੇ ਆਈ ਸੀ, ਪ੍ਰੀਤ ਕੋਲ ਗਈ ਸੀ। ਤੇ ਮੈਂ ਕਿਹਾ ਦਿਖਾਨੀ ਆ ਤੁਹਾਨੂੰ। ਆ ਦੇਖੋ ਜੀ, ਮੈਂ ਕਿਹੜੀ ਸ਼ਾਪਿੰਗ ਕੀਤੀ ਸੀ। ਤੇ ਤੁਸੀਂ ਵੀ ਜੇਕਰ ਲੈਣਾ ਚਾਹੁੰਦੇ ਹੋ ਤੇ ਇਹ ਵਾਲੇ ਕਵਰ ਤੁਸੀਂ ਲੈ ਸਕਦੇ ਹੋ, ਬਹੁਤ ਵਧੀਆ ਹੁੰਦੇ, ਇਕੱਠੇ ਨਹੀਂ ਹੁੰਦੇ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਦੀ ਆ, ਜਿਵੇਂ ਵੈਸੇ ਇਕੱਠੇ ਹੋ ਜਾਂਦੇ ਆ, ਸ਼ਨੀਲ ਹੈ ਨਾ, ਤੇ ਇਕੱਠੀ ਬਹੁਤ ਜਲਦੀ ਹੋ ਜਾਂਦੀ ਹੈ। ਇਹਨਾਂ ਦੇ ਵਿੱਚ ਠੰਡ ਬਿਲਕੁਲ ਨਹੀਂ ਲੱਗਦੀ। ਤੇ ਇਹਨਾਂ ਨੂੰ ਆਪਾਂ ਕਿਵੇਂ ਕਵਰ ਕਰਨਾ ਹੈ, ਇਹ ਚੀਜ਼ ਤੁਹਾਨੂੰ ਜ਼ਰੂਰ ਦਿਖਾਉਂਗੀ ਮੈਂ ਕਿ ਆਪਾਂ ਚਾਰੋਂ ਪਾਸੇ ਇਹਨੂੰ ਕਿਵੇਂ ਕਵਰ ਕਰਨਾ ਹੈ ਤਾਂ ਕਿ ਇਹ ਇਕੱਠੇ ਹੀ ਨਾ ਹੋਣ। ਨਹੀਂ ਤਾਂ ਪਤਾ ਕੀ ਹੁੰਦਾ ਕਿ ਵਿੱਚ ਕੰਬਲ ਇਕੱਠਾ ਹੋ ਜਾਂਦਾ ਜਾਂ ਰਜਾਈ ਵਿੱਚ ਇਕੱਠੀ ਹੋ ਜਾਂਦੀ ਤੇ ਇਹ ਅਲੱਗ ਤੋਂ ਹੋ ਜਾਂਦਾ ਹੈ। ਵੈਸੇ ਤਾਂ ਇਹਨਾਂ ਤੇ ਜਿੱਪ ਦਿੱਤੀ ਹੁੰਦੀ ਹੈ, ਪਰ ਇਹ ਸਿੰਥੈਟਿਕ ਹੈ ਨਾ ਤੇ ਸਲਿੱਪ ਹੋ ਜਾਂਦਾ ਹੈ, ਠੀਕ ਹੈ ਜੀ। ਇਹ ਹੈ ਜੀ ਕਵਰ ਕੰਬਲ ਜਾਂ ਰਜਾਈ ਦਾ, ਜਿਹਦਾ ਵੀ ਤੁਸੀਂ ਲਾਣਾ ਚਾਹੋ, ਜਿਹਦੇ ਤੇ ਵੀ ਤੁਸੀਂ ਚੜ੍ਹਾਉਣਾ ਚਾਹੋ, ਪਰ ਡਬਲ ਬੈੱਡ ਦਾ ਇਹ ਵਾਲਾ। ਤੇ ਬਾਕੀ ਮੈਂ ਤੁਹਾਨੂੰ ਦਿਖਾਨੀ ਆ, ਇਹਦੇ ਵਿੱਚ ਹੀ ਆਏ ਆ। ਆਹ ਦੇਖੋ ਜੀ, ਇਹ ਹੈ ਸਿਰਹਾਣਿਆਂ ਦੇ ਕਵਰ। ਕਵਰ ਵੀ ਬਹੁਤ ਸੋਹਣੇ ਖੁੱਲੇ ਡੁੱਲੇ ਆ। ਆਹ ਦੇਖੋ, ਇਹ ਆਨਲਾਈਨ ਵੀ ਵੈਸੇ ਅੱਜ ਕੱਲ੍ਹ ਸ਼ਾਪਿੰਗ ਹੁੰਦੀ ਹੈ ਬਹੁਤ ਸਾਰੇ, ਪਰ ਇਹ ਆਪਾਂ ਚੀਜ਼ ਕਹਿੰਦੇ ਹੁੰਦੇ ਆ ਦੇਖ ਕੇ ਲਈਏ, ਆਪਣੇ ਮਨ ਭਾਂਦੀ ਲਈਏ, ਹਨਾ ਜੀ। ਹਾਂ ਦੇਖੋ, ਦੋ ਕਵਰ ਹੈ ਨਾਲ। ਤੇ ਬਾਕੀ ਮੈਂ ਤੁਹਾਨੂੰ ਦਿਖਾਨੀ ਆ, ਪੂਰਾ ਸੈੱਟ ਹੈ। ਤੇ ਆਹ ਦੇਖੋ ਜੀ, ਇਹ ਹੈ ਚੱਦਰ।
ਇਹ ਡਬਲ ਚੱਦਰ ਹੈ ਤੇ ਚੱਦਰ ਵੀ ਦੇਖੋ, ਤੁਹਾਨੂੰ ਮੈਂ ਦਿਖਾਨੀ ਆ, ਚੱਦਰ ਵੀ ਇੰਨੀ ਵਧੀਆ ਨਾ, ਜਿਹੜੀ ਲਾਸਟਿਕ ਵਾਲੀ ਚੱਦਰ ਹੁੰਦੀ ਹੈ ਨਾ, ਆਹ ਦੇਖੋ, ਇਹ ਇਕੱਠੀ ਨਹੀਂ ਹੁੰਦੀ ਹੈਗੀ। ਇਹਨੂੰ ਆਪਾਂ ਨਾ ਕਵਰ ਕਰਨ ਦੀ ਲੋੜ, ਨਾ ਕੁਛ ਲਾਉਣ ਦੀ ਜ਼ਰੂਰਤ। ਇਹ ਸਾਡੀ ਲਾਸਟਿਕ ਵਾਲੀ ਹੈ, ਠੀਕ ਹੈ। ਐਦਾਂ ਦੀ ਚੱਦਰ ਵੀ ਤੁਸੀਂ ਲੈ ਸਕਦੇ ਹੋ ਤੇ ਪੂਰਾ ਸੈੱਟ ਤੁਸੀਂ ਆਨਲਾਈਨ ਵੀ ਮੰਗਵਾ ਸਕਦੇ ਹੋ, ਚਾਹੋ ਤੇ ਤੁਸੀਂ ਬਾਜ਼ਾਰ ਦੇ ਵਿੱਚ ਵੀ ਬਹੁਤ ਸਾਰੇ ਅੱਜ ਕੱਲ੍ਹ ਆਏ ਆ। ਪਹਿਲਾਂ ਆਪਾਂ ਲੈ ਲੈਂਦੇ ਹੁੰਦੇ ਸੀ, ਵੈਸੇ ਲਈਆਂ ਹੀ ਆ, ਦੇਖੋ ਜੀ, ਮੈਂ ਲਈ ਹੋਈ ਆ ਪਹਿਲਾਂ ਵੀ ਸੈੱਟ, ਤੁਸੀਂ ਦੇਖ ਸਕਦੇ ਹੋ, ਪਰ ਮੈਨੂੰ ਇਹਦੇ ਨਾਲ ਦਾ ਨਾ ਰਜਾਈ ਦਾ ਕਵਰ ਨਹੀਂ ਮਿਲਿਆ। ਮੇਰੇ ਕੋਲ ਗਰਮ ਚੱਦਰਾਂ ਨੇ। ਸਰਦੀਆਂ ਦੇ ਵਿੱਚ ਆਪਾਂ ਕਾਟਨ ਦੀ ਚੱਦਰ ਬਿਲਕੁਲ ਨਹੀਂ ਕਰਦੇ ਕਿਉਂਕਿ ਠੰਡੀ ਠੰਡੀ ਲੱਗਦੀ। ਆਹ ਦੇਖੋ, ਇਹ ਸ਼ਨੀਲ ਦੀ ਚੱਦਰ ਹੈ ਤੇ ਇਹ ਮੇਰੇ ਪੁਰਾਣੇ ਕਵਰ ਹੈ, ਪਰ ਮੇਰੇ ਕੋਲ ਰਜਾਈ ਦਾ ਕਵਰ ਨਹੀਂ ਹੈਗਾ। ਤੇ ਅੱਜ ਚੜ੍ਹਾਉਣ ਲੱਗੀ ਸੀ ਇਹਨਾਂ ਨੂੰ, ਕਿਵੇਂ ਆਪਾਂ ਚੜ੍ਹਾਉਣਾ ਹੈ, ਕਿੰਨੇ ਵਧੀਆ ਤਰੀਕੇ ਨਾਲ, ਬਿਲਕੁਲ ਸਿੰਪਲ ਤੇ ਸੌਖੇ। ਜਿਹੜੀਆਂ ਭੈਣਾਂ ਨੂੰ ਥੋੜੀ ਪ੍ਰੋਬਲਮ ਆਉਂਦੀ ਹੈ ਨਾ, ਜਿਵੇਂ ਇਕੱਠੇ ਹੋ ਜਾਂਦੇ ਆ, ਤੇ ਮੈਂ ਉਹ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰੂੰਗੀ। ਤੇ ਬਾਕੀ ਮੈਂ ਤਾਂ ਤੁਹਾਨੂੰ ਇਹ ਵੀ ਦਿਖਾ ਦਿੰਦੀ ਹਾਂ ਕਿ ਮੈਂ ਗਰਮ ਰਜਾਈ ਦੀ ਕਵਰ ਦੀ ਸ਼ਾਪਿੰਗ ਕੀਤੀ ਸੀ ਤੇ ਤੁਹਾਡੇ ਨਾਲ ਇਹ ਵੀ ਮੈਂ ਸ਼ੇਅਰ ਕਰਦੀ ਹਾਂ। ਤਦ ਤੱਕ ਤੁਸੀਂ ਬਣੇ ਰਹੋ ਗਾਇਸ। ਤੇ ਆਹ ਦੇਖੋ ਤੁਸੀਂ, ਮੇਰਾ ਡਬਲ ਕੰਬਲ ਹੈ, ਬਹੁਤ ਮੋਟਾ ਕੰਬਲ ਹੈ, ਪਰ ਫਿਰ ਵੀ ਇਹਦੇ 'ਚ ਜਿਹੜੀ ਹੁੰਦੀ ਹੈ ਨਾ ਦਸੰਬਰ ਤੇ ਜਨਵਰੀ ਦੀ ਠੰਡ ਬਹੁਤ ਔਖੀ ਲੱਗਦੀ ਹੈ। ਜਦ ਤੱਕ ਲੋਹੜੀ ਨਹੀਂ ਲੋਹੜੀ ਤੋਂ ਬਾਅਦ ਹੀ ਹੁੰਦਾ ਥੋੜਾ ਮੌਸਮ ਚੇਂਜ ਹੁੰਦਾ ਜਾਂ ਧੁੱਪਾਂ ਨਿਕਲਣੀਆਂ ਸ਼ੁਰੂ ਹੁੰਦੀਆਂ, ਤਿਉਂ ਤਿਉਂ ਠੰਡ ਵੱਧਦੀ ਜਾਏਗੀ ਹੁਣ। ਤੇ ਆਹ ਦੇਖੋ ਜੀ, ਇਹਦੇ ਜਿੱਪ ਲੱਗੀ ਹੋਈ ਹੈ ਤੇ ਬਾਕੀ ਇਹਨੂੰ ਆਪਾਂ ਕਵਰ ਕਿੱਦਾਂ ਕਰਾਂਗੇ ਉਹ ਵੀ ਤੁਹਾਡੇ ਨਾਲ ਮੈਂ ਸ਼ੇਅਰ ਕਰੂੰਗੀ, ਠੀਕ ਹੈ ਜੀ। ਇਹ ਜੀ, ਤੇ ਲਓ ਜੀ, ਆਹ ਦੇਖ ਸਕਦੇ ਹੋ ਤੁਸੀਂ, ਆਹ ਦੇਖੋ, ਇਹ ਜਿੱਪ ਲੱਗੀ ਹੁੰਦੀ ਏ। ਇਹ ਥੋੜਾ ਜਿਹਾ ਬਿਲਕੁਲ ਸਪੇਸ ਵੀ ਅੰਦਰ ਬਹੁਤ ਘੱਟ ਦਿੱਤਾ ਹੁੰਦਾ ਹੈ। ਤੇ ਇਹ ਜ਼ਿਆਦਾ ਮੇਨ ਹੁੰਦਾ ਕਿ ਕੂਣਿਆਂ ਤੋਂ ਆਪਾਂ ਇਹਨੂੰ ਕਿਵੇਂ ਕਵਰ ਕਰਨਾ ਹੈ, ਕਿਉਂਕਿ ਕੂਣਿਆਂ ਤੋਂ ਇਕੱਠੇ ਹੁੰਦੇ ਰਹਿੰਦੀ ਹੈ। ਇਹ ਜਿਵੇਂ ਕਵਰ ਚੜ੍ਹਾਉਣਾ ਵੀ ਬਹੁਤ ਸੌਖਾ, ਆਪਾਂ ਇਹਨੂੰ ਨਾ ਉਲਟਾ ਕਰ ਲੈਣਾ, ਠੀਕ ਹੈ ਜੀ। ਇਹਨੂੰ ਆਪਾਂ ਪੁੱਠਾ ਕਰ ਲੈਣਾ। ਇਹਨੂੰ ਆਪਾਂ ਕਵਰ ਨੂੰ ਹੁਣ ਨਾ ਬਿਲਕੁਲ ਪੁੱਠਾ ਕਰ ਲਾਂਗੇ, ਇਸ ਤਰ੍ਹਾਂ ਕਰਕੇ ਪੁੱਠਾ ਕਰਕੇ। ਹੁਣ ਆਪਾਂ ਇਹਨਾਂ ਦੇ ਕੂਣੇ, ਪਹਿਲਾਂ ਇਹਨੂੰ ਪੁੱਠਾ ਕਰ ਲਈਏ ਜੀ। ਆਹ ਦੇਖੋ, ਏਦਾਂ ਪੁੱਠਾ ਕਰਕੇ ਨਾ ਸਾਰੇ ਆਪਾਂ ਕਵਰ ਨੂੰ ਪੂਰੇ ਨੂੰ ਪੁੱਠਾ ਕਰ ਲੈਂਦੇ ਆ। ਆਹ ਦੇਖੋ, ਪੂਰਾ ਸੈੱਟ ਬਣਦਾ ਹੈ, ਕਿਉਂਕਿ ਵਧੀਆ ਲੱਗਦਾ ਜਿਵੇਂ ਪੂਰਾ ਹੀ ਸੈੱਟ ਹੋਵੇ, ਕੰਬਲ ਤੇ ਵੀ ਕਵਰ ਹੋਵੇ, ਰਜਾਈ ਵੀ ਜਾਂ ਕੰਬਲ ਵੀ ਢਕਿਆ ਜਾਂਦਾ ਹੈ ਤੇ ਫਿਰ ਚੱਦਰ ਵੀ ਇਹਦੇ ਨਾਲ ਦੀ ਹੋਵੇ, ਸਿਰਹਾਣੇ ਹੁੰਦੇ ਹਨਾ, ਵਧੀਆ ਹੁੰਦਾ। ਜਿਵੇਂ ਆਏ ਗਏ ਤੇ ਚਲੋ ਨਾਰਮਲ ਨਹੀਂ ਆਪਾਂ ਵਿਛਾਉਂਦੇ, ਪਰ ਆਏ ਗਏ ਤੇ ਸਾਨੂੰ ਕਿੰਨਾ ਵਧੀਆ ਲੱਗਦਾ। ਆਹ ਦੇਖੋ ਜੀ, ਆਪਾਂ ਕੂਣੇ, ਦੋ ਕੂਣੇ ਨੇ ਜਿਹੜੇ, ਇਹਨਾਂ ਨੂੰ ਇਦਾਂ ਕਰ ਲੈਣਾ। ਤੇ ਕਈ ਵਾਰੀ ਹੁੰਦਾ ਜਿਹੜੇ ਤੁਸੀਂ ਆਪਾਂ ਲੋਕਲ ਵੀ ਲੈ ਲੈਂਦੇ ਆ ਨਾ, ਉਹਨਾਂ ਦੇ ਸੀਣਾਂ ਬੜੀਆਂ ਕੱਚੀਆਂ ਹੁੰਦੀਆਂ, ਫਿਰ ਉਹ ਜਲਦੀ ਉਧੜ ਜਿਹੇ ਜਾਂਦੇ ਆ, ਇਹ ਬੜਾ ਫਰਕ ਹੁੰਦਾ। ਆਹ ਦੇਖੋ ਜੀ, ਹੁਣ ਆਪਾਂ ਇਹਨੂੰ ਕੰਬਲ ਨੂੰ ਕੂਣਾ, ਇੱਕ ਫਾਇਦਾ ਹੁੰਦਾ, ਇੱਕ ਤਾਂ ਸਾਡਾ ਕੰਬਲ ਗੰਦਾ ਹੋਣ ਤੋਂ ਬਚੇਗਾ, ਕਿਉਂਕਿ ਤੁਹਾਨੂੰ ਪਤਾ ਡਰਾਈ ਕਲੀਨ ਵਾਲਾ ਹੀ ਬਹੁਤ ਔਖਾ ਹੁੰਦਾ ਹੈ। ਤੇ ਫਿਰ ਆਪਾਂ ਕਵਰ ਧੋ ਸਕਦੇ ਹਾਂ, ਸਾਡਾ ਕੰਬਲ ਸਾਫ਼ ਸੁਥਰਾ ਰਹਿੰਦਾ ਹੈ। ਆਹ ਲਓ ਜੀ, ਪੂਰਾ ਸੀਜ਼ਨ ਨਿਕਲ ਜਾਂਦਾ ਵਧੀਆ। ਇਦਾਂ ਹੀ ਆਪਾਂ ਆਪਣੇ ਕੰਬਲ ਨੂੰ ਇਸ ਤਰ੍ਹਾਂ ਕੂਣੇ ਇਹਦੇ ਫੜ ਲੈਣੇ ਨੇ। ਆਹ ਦੇਖੋ, ਇਦਾਂ ਕਰਕੇ ਆਪਾਂ ਇਹਨੂੰ ਚੜਾਉਂਦੇ ਜਾਵਾਂਗੇ, ਠੀਕ ਹੈ। ਤੇ ਆਹ ਦੇਖੋ, ਇਹਨੂੰ ਕੰਬਲ ਨੂੰ ਆਪਾਂ ਪੂਰੇ ਨੂੰ ਵਿੱਚ ਪਾ ਲੈਣਾ, ਠੀਕ ਹੈ। ਤੇ ਲਾਸਟ ਕੂਣੇ ਦੇ ਵਿੱਚ ਆ ਕੇ ਨਾ, ਆਹ ਦੇਖੋ ਜਿਹੜਾ ਆਪਣਾ ਕੂਣਾ ਹੈ, ਇਦਾਂ ਹੀ ਕੂਣੇ ਦੇ ਨਾਲ ਫਿਰ ਆਪਾਂ ਆਪਣੇ ਲਾਸਟ ਵਾਲੇ ਨੂੰ ਨਾ ਇਹਦੇ ਇਦਾਂ ਹੀ ਆਹ ਵਾਲੇ ਕੂਣੇ ਨੂੰ ਫੜ ਲੈਣਾ, ਠੀਕ ਹੈ ਜੀ। ਆਹ ਦੇਖੋ, ਇਸ ਤਰ੍ਹਾਂ ਕਰਕੇ ਇੱਕ ਤਾਂ ਚੜਾਉਣਾ ਬਹੁਤ ਸੌਖਾ ਹੈ, ਨਹੀਂ ਤੇ ਕਈ ਵਾਰੀ ਅੱਜ ਕੱਲ੍ਹ ਜਿਵੇਂ ਅਕਸਰ ਹੁੰਦਾ ਆਪਣੀਆਂ ਬਾਹਾਂ ਦੇ ਵਿੱਚ ਬਹੁਤ ਬਿਲਕੁਲ ਵੀ ਜਾਨ ਨਹੀਂ ਹੁੰਦੀ ਹੈ ਨਾ, ਤੰਗੀ ਆਂਦੀ ਏ, ਤੇ ਇਹ ਇਸ ਤਰ੍ਹਾਂ ਕਰਕੇ ਪੁੱਠਾ ਕਰਕੇ ਚੜਾਉਣਾ ਜ਼ਿਆਦਾ ਸੌਖਾ ਹੋ ਜਾਂਦਾ। ਹੁਣ ਇਹਨੂੰ ਕੰਬਲ ਨੂੰ ਆਪਾਂ ਇਦਾਂ ਕਰ, ਵੈਸੇ ਕੋਸ਼ਿਸ਼ ਇਹੀ ਕਰਿਆ ਕਰੋ ਕਿ ਦੋ ਜਣੇ ਲੱਗ ਕੇ ਚੜਾਓ ਤੇ ਜ਼ਿਆਦਾ ਬੈਸਟ ਹੁੰਦਾ। ਮੈਂ ਦੱਸ ਰਹੀ ਹਾਂ ਵੀ ਜਿਵੇਂ ਕਈ ਵਾਰੀ ਇਕੱਲਾ ਹੁੰਦਾ ਨਾ ਘਰ 'ਚ ਕੋਈ, ਤੇ ਚੜਾਉਣਾ ਮੁਸ਼ਕਲ ਹੁੰਦਾ, ਤੇ ਇਸ ਕਰਕੇ ਆ ਵੀ ਇਦਾਂ ਹੀ ਆਪਾਂ ਦੂਜਾ ਕੂਣਾ ਫੜ ਲੈਣਾ, ਠੀਕ ਹੈ ਜੀ। ਤੇ ਆ ਦੇਖੋ, ਇਹਨੂੰ ਵਿੱਚ ਸਾਰੇ ਕੰਬਲ ਨੂੰ ਦੇ ਕੇ ਆ ਦੇਖੋ, ਇਹ ਆਪਣੇ ਆਪ ਹੀ ਆ ਦੇਖੋ ਇਦਾਂ ਹੋ ਜਾਏਗਾ। ਇਹ ਇਦਾਂ ਹੀ ਇਸ ਕੂਣੇ ਨੂੰ ਫੜ ਲਓ, ਇਸ ਕੂਣੇ ਨੂੰ ਫੜ ਕੇ ਇਦਾਂ ਹਿਲਾ ਦਿਓ, ਆਪਣੇ ਆਪ ਹੀ ਸੈੱਟ ਹੁੰਦਾ ਚਲਿਆ ਜਾਏਗਾ। ਤੇ ਆਹ ਦੇਖੋ, ਤੁਸੀਂ ਇਦਾਂ ਇਦਾਂ ਕਰਕੇ ਕਰ ਲੈਣਾ, ਠੀਕ ਹੈ। ਲਾਸਟ ਵਾਲਾ ਕੂਣਾ ਆ ਦੇਖੋ ਇੱਥੋਂ ਫੜ ਲੈਣਾ, ਇਸ ਤਰ੍ਹਾਂ ਫੜ ਕੇ। ਹੁਣ ਇਹਨਾਂ ਨੂੰ ਆਪਾਂ ਸੈੱਟ ਕਿੱਦਾਂ ਕਰਨਾ ਇਹ ਵੀ ਦੱਸਦੀ ਹਾਂ। ਬਹੁਤ ਸਾਰੇ ਪਤਾ ਕੀ ਕਰਦੇ ਆ ਕਿ ਟਾਂਕੇ ਲਾ ਲੈਂਦੇ ਆ। ਜਿਹੜੇ ਟਾਂਕੇ ਲਾਉਂਦੇ ਆ ਨਾ, ਟਾਂਕੇ ਦੇ ਨਾਲ ਫਿਰ ਸਾਡਾ ਕੰਬਲ ਵੀ ਫਟਦਾ ਤੇ ਕਵਰ ਵੀ ਫਟਦਾ। ਆਪਾਂ ਬਿਲਕੁਲ ਟਾਂਕਾ ਨਹੀਂ ਲਾਣਾ ਹੈਗਾ, ਠੀਕ ਹੈ ਜੀ। ਤੇ ਆਪਾਂ ਬਿਨਾਂ ਟਾਂਕਿਆਂ ਤੋਂ ਹੀ ਇਹਨੂੰ ਆਪਾਂ ਕਿਵੇਂ ਕਵਰ ਕਰਾਂਗੇ, ਆ ਦੇਖੋ ਇਸ ਤਰ੍ਹਾਂ ਕਰਕੇ ਆਪਾਂ ਇਹਨੂੰ, ਤੁਸੀਂ ਦੇਖ ਸਕਦੇ ਹੋ, ਦੇਖੋ ਕਿੰਨੇ ਵਧੀਆ ਤਰੀਕੇ ਨਾਲ ਸੈੱਟ ਹੋ ਗਿਆ ਸਾਡਾ। ਔਰ ਇੱਕ ਤਾਂ ਧੋਣਾ ਔਖਾ ਪਿੰਡਾਂ ਦੇ ਵਿੱਚ, ਸਾਨੂੰ ਤਾਂ ਦੇਖੋ ਜੀ ਕੋਈ ਡਰਾਈ ਕਲੀਨ ਨਹੀਂ ਕਰਵਾ ਕੇ ਦਿੰਦਾ, ਸਾਨੂੰ ਤਾਂ ਆਪ ਧੋਣੇ ਪੈਂਦੇ। ਤੁਸੀਂ ਪਿਛਲੀ ਵਾਰੀ ਦੇਖਿਆ ਨਾ ਮੇਰੀ ਵੀਡੀਓ, ਤੇ ਮੈਂ ਹਮੇਸ਼ਾ ਆਪੇ ਹੀ ਹੱਥਾਂ ਨਾਲ ਧੋਂਦੇ ਹੁੰਦੇ ਆ, ਭਾਰੇ ਭਾਰੇ ਕੰਬਲ ਹੋਣ ਚਾਹੇ ਕੁਝ। ਮਸ਼ੀਨਾਂ 'ਚ ਤਾਂ ਕਈ ਵਾਰੀ ਜ਼ਿਆਦਾ ਭਾਰੇ ਹੁੰਦੇ, ਮਸ਼ੀਨ 'ਚ ਧੋਣੇ ਬਹੁਤ ਜ਼ਿਆਦਾ ਔਖੇ ਲੱਗਦੇ ਆ। ਤੇ ਆਹ ਦੇਖੋ ਜੀ, ਆਪਣਾ ਇਹਨਾਂ ਨੂੰ ਕੂਣੇ ਸੈੱਟ ਕਰ ਲੈਣੇ ਆ। ਤੇ ਦੇਖੋ ਜੀ, ਆਹ ਲੈਣੀ ਆਪਾਂ ਸੇਫਟੀ ਪਿਨ, ਠੀਕ ਹੈ। ਵੱਡੇ ਵਾਲੀ ਤੁਸੀਂ ਸੇਫਟੀ ਪਿਨ ਮੰਗਵਾ ਲਿਓ, ਜ਼ਿਆਦਾ ਤੋਂ ਜ਼ਿਆਦਾ 5-10 ਰੁਪਏ ਦਾ ਪੱਤਾ ਆ ਜਾਊਗਾ। ਇੱਕ ਸੇਫਟੀ ਪਿਨ ਦਾ ਐਦਾਂ ਇਹ ਮਤਲਬ ਪੂਰਾ ਮੰਗਵਾਇਓ ਗੁੱਛਾ, ਠੀਕ ਹੈ ਜੀ। ਇਹਦੇ ਵਿੱਚ ਪੰਜ ਸੱਤ ਹੋਣਗੀਆਂ। ਆਪਾਂ ਕਿਸ ਤਰ੍ਹਾਂ ਇਹਨਾਂ ਨੂੰ ਕਵਰ ਕਰਨਾ, ਆ ਦੇਖੋ, ਆਪਾਂ ਜਿੱਪ ਨਹੀਂ ਲਾਂਦੇ ਹਾਲੇ। ਆ ਲਓ ਜੀ, ਆਪਾਂ ਕੱਢ ਲਿਆ, ਦੇਖੋ ਇਸ ਤਰ੍ਹਾਂ ਕਰਕੇ। ਆ ਦੇਖੋ ਅੰਦਰਲੇ ਪਾਸੇ, ਠੀਕ ਹੈ ਜੀ, ਅੰਦਰਲਾ ਕੂਣਾ ਆਪਾਂ ਇਦਾਂ ਫੜਨਾ। ਆ ਦੇਖੋ, ਇਦਾਂ ਹੀ ਕੂਣਾ ਫੜਨਾ, ਠੀਕ ਹੈ ਜੀ। ਆ ਦੇਖੋ, ਕੂਣ ਨੂੰ ਫੜ ਕੇ ਇਹਦੀ ਇਸ ਤਰ੍ਹਾਂ ਕਰਕੇ ਅੰਦਰਲੇ ਪਾਸੇ ਲਾਣਾ ਬਕਸੂਆ, ਬਾਹਰ ਨਹੀਂ ਲਾਣਾ, ਠੀਕ ਹੈ। ਬਾਹਰ ਦਿਖੇਗਾ ਵੀ ਤੇ ਚੁਭਣ ਦਾ ਵੀ ਡਰ ਰਹਿੰਦਾ। ਆ ਦੇਖੋ, ਇਸ ਤਰ੍ਹਾਂ ਕਰਕੇ। ਔਰ ਬਕਸੂਆ ਯਾਦ ਰੱਖਿਓ ਕਿ ਵੱਡਾ ਲਈਓ ਤੁਸੀਂ, ਕੋਸ਼ਿਸ਼ ਇਹੀ ਕਰਿਓ ਕਿ ਵੱਡਾ ਲਈਓ। ਆ ਦੇਖੋ, ਇਸ ਤਰ੍ਹਾਂ ਕਰਕੇ ਤੁਸੀਂ ਲਾ ਸਕਦੇ ਹੋ। ਜੇਕਰ ਤੁਸੀਂ ਇਸ ਤਰ੍ਹਾਂ ਨਹੀਂ ਨਾ ਲਾਣਾ, ਮੈਂ ਤੁਹਾਨੂੰ ਇੱਕੋ ਤਰੀਕਾ ਹੋਰ ਦੱਸਦੀ ਆ। ਆ ਦੇਖੋ, ਐਦਾਂ ਕਰਕੇ ਨਾ, ਇਹ ਇਸ ਤਰ੍ਹਾਂ ਕਰਕੇ, ਆ ਦੇਖੋ, ਐਦਾਂ ਕਰਕੇ ਇਸ ਤਰ੍ਹਾਂ ਵੀ ਕੱਢ ਸਕਦੇ ਹੋ ਤੁਸੀਂ। ਆਹ ਦੇਖੋ, ਠੀਕ ਹੈ ਜੀ, ਐਦਾਂ ਕੱਢ ਕੇ ਐਦਾਂ ਲਾਇਓ। ਆਹ ਦੇਖੋ, ਓਨਾ ਕੁ ਲਾਇਓ ਜਿੰਨਾ ਤੁਹਾਡਾ ਕੱਪੜਾ ਇਹਦੇ ਵਿੱਚ ਆ ਸਕੇ। ਆਹ ਲਓ ਜੀ, ਇਹ ਆਪਣਾ ਕੂਣਾ ਬਿਲਕੁਲ ਸੈੱਟ ਹੋ ਗਿਆ। ਮੇਨ ਹੁੰਦਾ ਕੂਣੇ ਦੇ ਵਿੱਚੋਂ ਹੀ ਜਾਂਦਾ ਕੰਬਲ, ਰਜਾਈ ਖਿਸਕ ਕੇ, ਠੀਕ ਹੈ। ਇਸੇ ਤਰ੍ਹਾਂ ਹੀ ਆਪਾਂ ਦੂਜੇ ਕੂਣੇ ਦੇ ਵਿੱਚ ਵੀ ਲਾ ਦਾਂਗੇ। ਇਧਰੋਂ ਆਪਾਂ ਹੁਣ ਇਦਾਂ ਹੀ ਫੜ ਕੇ, ਆਹ ਦੇਖੋ, ਇਸੇ ਤਰ੍ਹਾਂ ਆਪਾਂ ਆਪਣੇ ਚਾਰੋਂ ਕੂਣਿਆਂ ਦੇ ਵਿੱਚ ਤੁਸੀਂ ਇਦਾਂ ਹੀ ਲਾ ਦੇਣਾ ਹੈ। ਜੇਕਰ ਤੁਸੀਂ ਕੋਸ਼ਿਸ਼ ਕਰੋ ਚਾਰਾਂ ਦੀ ਬਜਾਏ ਇੱਥੇ ਵੀ ਤੁਸੀਂ ਸਾਈਡਾਂ ਤੇ ਵੀ ਲਾ ਸਕਦੇ ਹੋ, ਠੀਕ ਹੈ ਜੀ।
ਤੇ ਲੋ ਜੀ, ਇਸੇ ਤਰ੍ਹਾਂ ਹੀ ਆਪਾਂ ਆਪਣੇ ਚਾਰੋਂ ਕੂਣਿਆਂ ਨੂੰ ਤੁਸੀਂ ਵਧੀਆ ਤਰੀਕੇ ਨਾਲ ਸੇਫਟੀ ਪਿੰਨ ਲੈ ਕੇ, ਜਿਹਨੂੰ ਆਪਾਂ ਪੰਜਾਬੀ ਦੇ ਵਿੱਚ ਬਕਸੂਆ ਵੀ ਕਹਿ ਦਿੰਦੇ ਹਾਂ, ਠੀਕ ਹੈ ਜੀ, ਇਹਦੇ ਨਾਲ ਕਵਰ ਕਰ ਲਓ ਵਧੀਆ ਤਰੀਕੇ ਨਾਲ। ਇਹ ਬਿਲਕੁਲ ਵੀ ਨਾ ਤੁਹਾਡਾ ਕੰਬਲ ਇਕੱਠਾ ਹੋਣ ਦੇਗਾ ਤੇ ਨਾ ਹੀ ਤੁਹਾਨੂੰ ਕੋਈ ਪ੍ਰੋਬਲਮ ਆਏਗੀ। ਤੇ ਮੈਂ ਤੇ ਹਮੇਸ਼ਾ ਦੀ ਤਰ੍ਹਾਂ ਜਿਸ ਤਰ੍ਹਾਂ ਤੁਹਾਡੇ ਨਾਲ ਜੋ ਵੀ ਅਸੀਂ ਆਪ ਕਰਦੇ ਹੁੰਦੇ ਹਾਂ, ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰੀਦੀ ਆ। ਦੇਖ ਲਓ, ਇਹਦੇ ਨਾਲ ਬਿਲਕੁਲ ਕੋਈ ਵੀ ਦਿੱਕਤ ਨਹੀਂ ਆਏਗੀ, ਨਾ ਸਾਡਾ ਕੰਬਲ ਇਕੱਠਾ ਹੋਏਗਾ ਤੇ ਨਾ ਹੀ ਸਾਡਾ ਕਵਰ ਉਤਰੇਗਾ। ਬਾਰ-ਬਾਰ ਉਤਰਨ ਦਾ ਝੰਜਟ ਬਿਲਕੁਲ ਖਤਮ ਹੋ ਜਾਏਗਾ।
ਜੀ ਆਹ ਦੇਖੋ, ਚਾਰੋਂ ਕੂਣਿਆਂ ਦੇ ਵਿੱਚ ਆਪਾਂ ਕਵਰ ਕਰਤਾ। ਜੇਕਰ ਤੁਸੀਂ ਹੁਣ ਇਹ ਦੇਖੋ, ਬਿਲਕੁਲ ਨਹੀਂ ਦਿਖੇਗਾ, ਠੀਕ ਹੈ ਜੀ। ਆਹ ਦੇਖ ਲਓ, ਨਾ ਤਾਂ ਬਕਸੂਏ ਕਿਸੇ ਨੂੰ ਚੁਭਣਗੇ, ਨਾ ਹੀ ਦਿਖਣਗੇ। ਤੇ ਬਕਸੂਏ ਇਸ ਕਰਕੇ ਹੁਣ ਆਪਾਂ ਦੇਖੋ, ਹੁਣ ਆਪਾਂ ਕਰ ਦਾਂਗੇ ਜਿੱਪ ਬੰਦ, ਠੀਕ ਹੈ ਜੀ। ਜੇਕਰ ਤੁਸੀਂ ਚਾਹੋ ਨਾ ਇੱਕ ਅੱਧਾ, ਆ ਦੇਖੋ, ਜਿਵੇਂ ਐਂਡ ਦੇ ਵਿੱਚ ਆਪਾਂ ਕਰਦੇ ਆ ਨਾ, ਆ ਜਿੱਪ ਬੰਦ ਕਰਦੇ ਆ, ਇੱਕ ਅੱਧਾ ਤੁਸੀਂ ਵਿਚਕਾਰ ਵੀ ਲਾ ਸਕਦੇ ਹੋ ਇਹਦੇ ਵਿੱਚ। ਜਿੱਦਾਂ ਆਪਾਂ ਲੈਣਾ ਹੋਵੇ ਨਾ, ਫਿਰ ਬਿਲਕੁਲ ਵੀ ਇਕੱਠਾ ਨਹੀਂ ਹੁੰਦਾ ਹੈਗਾ। ਇਹ ਬਹੁਤ ਬੈਸਟ ਤਰੀਕਾ ਹੈ, ਬਹੁਤ ਵਧੀਆ ਤਰੀਕਾ ਹੈ। ਆ ਦੇਖੋ, ਇਸ ਤਰ੍ਹਾਂ ਕਰਕੇ, ਆ ਲਓ ਜੀ, ਆ ਦੇਖੋ ਜੀ, ਐਦਾਂ ਕਰਕੇ, ਠੀਕ ਹੈ, ਇਸ ਤਰ੍ਹਾਂ ਕਰਕੇ। ਬਹੁਤ ਸਾਰੀਆਂ ਭੈਣਾਂ ਦਾ ਹੁੰਦਾ ਵੀ ਇਸ ਤਰ੍ਹਾਂ ਕਰਕੇ ਸਾਨੂੰ ਔਖੀ ਉਹ ਹੁੰਦੀ ਹੈ ਜੀ, ਮੈਨੂੰ ਵੀ ਔਖੀ ਹੁੰਦੀ ਸੀ। ਇਹ ਆ ਦੇਖੋ, ਇਸ ਤਰ੍ਹਾਂ ਕਰਕੇ ਹੁਣ ਆਪਾਂ ਦੋਨੋਂ ਪਾਸੇ ਇਕੱਠੇ ਕਰ ਲਏ, ਵਿਚਕਾਰ ਵੀ ਲਾ ਲਿਆ ਇੱਕ, ਪੰਜ ਬਕਸੂਏ ਮੈਂ ਲਾ ਦਿੱਤੇ ਨੇ। ਹੁਣ ਨਾ ਤਾਂ ਸਾਡਾ ਕੋਈ ਕਵਰ ਹੀ ਹਿੱਲੇਗਾ, ਨਾ ਹੀ ਸਾਡਾ ਕੋਈ ਕੰਬਲ, ਰਜਾਈ, ਕੁਛ ਵੀ ਜਿਵੇਂ ਤੁਸੀਂ ਹੋ ਨਾ ਹੋਏਗਾ, ਔਖਾ ਹੋਊਗਾ, ਠੀਕ ਹੈ ਜੀ। ਆਹ ਦੇਖੋ, ਆਪਣੀ ਜਿੱਪ ਆਪਾਂ ਛੱਡ ਲੈਣੀ ਹੈ, ਠੀਕ ਹੈ। ਹੁਣ ਆਪਾਂ ਇਹਨੂੰ ਜਿੱਪ ਨੂੰ ਬੰਦ ਕਰ ਦਾਂਗੇ। ਤੇ ਆਹ ਦੇਖੋ ਜੀ, ਆਪਾਂ ਬਿਲਕੁਲ ਕਵਰ ਅੰਦਰ ਵੀ ਕਰਤਾ, ਠੀਕ ਹੈ। ਇਹ ਅੰਦਰ ਦਾ ਅੰਦਰ ਰਹੇਗਾ। ਹੁਣ ਆਪਾਂ ਆਪਣੀ ਜਿੱਪ ਨਾਲ ਨਾ ਇਸ ਤਰ੍ਹਾਂ ਇਹਨੂੰ ਬੰਦ ਕਰ ਦਾਂਗੇ, ਠੀਕ ਹੈ। ਆਹ ਦੇਖੋ, ਦੇਖੋ ਤੁਸੀਂ ਦੇਖ ਸਕਦੇ ਹੋ, ਚਾਹੇ ਜਿੰਨਾ ਮਰਜ਼ੀ ਜਿਸ ਤਰ੍ਹਾਂ ਮਰਜ਼ੀ ਹੁਣ ਕੋਈ ਸੋਵੇ, ਕੁਝ ਕਰੇ, ਬਿਲਕੁਲ ਵੀ ਸਾਡਾ ਇਕੱਠਾ ਨਹੀਂ ਹੋਏਗਾ। ਜਿਹੜੀਆਂ ਭੈਣਾਂ ਨੂੰ ਦਿੱਕਤ ਹੁੰਦੀ ਹੈ ਨਾ, ਤੁਸੀਂ ਇਹ ਕਵਰ ਇਸ ਤਰ੍ਹਾਂ ਕਰ ਸਕਦੀਆਂ, ਠੀਕ ਹੈ। ਤੇ ਹੁਣ ਆਪਾਂ ਇਸੇ ਤਰ੍ਹਾਂ ਹੀ ਵਿਛਾਵਾਂਗੇ ਜੀ ਆਪਣੀ ਚੱਦਰ। ਚੱਦਰ ਸਾਡੀ ਹੈ ਲਾਸਟਿਕ ਵਾਲੀ, ਇਹ ਵੀ ਬਿਲਕੁਲ ਨਹੀਂ ਹਿੱਲੇਗੀ, ਠੀਕ ਹੈ ਜੀ। ਲਾਸਟਿਕ ਦਾ ਇਹ ਫਾਇਦਾ ਹੁੰਦਾ ਹੈ ਕਿ ਸਾਡੀ ਚੱਦਰ ਨਹੀਂ ਇਕੱਠੀ ਹੁੰਦੀ। ਤੇ ਇੱਕ ਚੀਜ਼ ਦਾ ਥੋੜਾ ਜਿਹਾ ਇੱਕ ਹੋਰ ਧਿਆਨ ਰੱਖਿਆ ਕਰੋ, ਜਦੋਂ ਵੀ ਕਦੀ ਤੁਸੀਂ ਬੈੱਡ ਤੇ ਚੱਦਰ ਵਿਛਾਉਂਦੇ ਹੁੰਦੇ ਹੋ ਨਾ, ਨੀਚੇ ਤੁਸੀਂ ਕੋਟਨ ਦੀ ਚੱਦਰ ਵਿਛਾ ਲਿਆ ਕਰੋ, ਠੀਕ ਹੈ। ਕੋਟਨ ਦੀ ਚੱਦਰ ਵਿਛਾਉਣ ਨਾਲ ਕੋਈ ਵੀ ਚੱਦਰ ਹੋਵੇ ਨਾ, ਮਤਲਬ ਸੂਤੀ ਜੀ ਚਾਦਰਾਂ ਅੱਜ ਕੱਲ੍ਹ ਆਉਂਦੀਆਂ ਨੇ, ਆਪਾਂ ਵੈਸੇ ਨਾਰਮਲ ਆਪਾਂ ਇਕੱਠੀਆਂ ਕਰਕੇ ਰੱਖਦੇ ਨੇ ਸਰਦੀਆਂ 'ਚ, ਤੇ ਉਹ ਵਿਛਾਉਣ ਨਾਲ ਇਹ ਵੀ ਨਹੀਂ ਇਕੱਠੇ ਹੋਣ, ਮਤਲਬ ਚਾਦਰ ਕੋਈ ਨਹੀਂ ਇਕੱਠੀ ਹੋਏਗੀ। ਤੇ ਮੈਂ ਤਾਂ ਜੋ ਜੋ ਕਰਦੀ ਹੁੰਦੀ ਹਾਂ, ਮੈਂ ਕਿਹਾ ਚਲੋ ਆਪਣੀਆਂ ਭੈਣਾਂ ਨਾਲ ਸ਼ੇਅਰ ਕਰਾਂ। ਕਈ ਵਾਰੀ ਹੁੰਦਾ ਕੁਛ ਨਾ ਕੁਛ ਆਪਣੇ ਆਪ ਨੂੰ ਆਪਾਂ ਨੂੰ ਸਿੱਖਣ ਨੂੰ ਮਿਲਦਾ ਕੁਛ ਤੁਹਾਡੇ ਕੋਲੋਂ ਵੀ ਮੈਨੂੰ। ਜੇ ਤੁਸੀਂ ਕਿਹੜੇ ਕਿਹੜੇ ਤਰੀਕੇ ਅਪਣਾਉਂਦੇ, ਸਗੋਂ ਤੁਸੀਂ ਵੀ ਮੈਨੂੰ ਕਮੈਂਟਾਂ ਦੇ ਵਿੱਚ ਦੱਸ ਸਕਦੇ ਹੋ, ਵਧੀਆ ਲੱਗਦਾ। ਠੀਕ ਹੈ ਜੀ, ਇਸੇ ਤਰ੍ਹਾਂ ਹੀ ਕੁਛ ਨਾ ਕੁਛ ਇੱਕ ਦੂਜੇ ਨੂੰ ਆਪਾਂ ਨੂੰ ਸਿੱਖਣ ਨੂੰ ਮਿਲਦਾ ਹੀ ਹੈ। ਤੇ ਇਹ ਚਾਦਰਾਂ ਦੀ ਬਸ ਅੱਜ ਕੱਲ੍ਹ ਇਹ ਹੁੰਦਾ ਨਵਾਚ ਜੀ ਆ ਜਾਂਦੀ ਏ, ਥੋੜੀ ਵਧੀਆ ਰਹਿੰਦਾ। ਤੇ ਆਹ ਦੇਖੋ ਜੀ, ਹੁਣ ਆਪਾਂ ਇਹਨੂੰ ਕਰ ਦਿੰਦੇ ਹਾਂ ਜੀ ਕਵਰ। ਮੈਂ ਨੀਚੇ ਵੀ ਹਮੇਸ਼ਾ ਕਾਟਨ ਦੇ ਵਿਛਾ ਕੇ ਰੱਖ, ਮਤਲਬ ਇਹਦੇ 'ਚ ਸਿਰਹਾਣਿਆਂ ਤੇ ਵੀ ਚੜਾਉਂਦੀ ਹੁੰਨੀ ਆ। ਲਓ ਜੀ, ਹੁਣ ਆਪਾਂ ਆਪਣੇ ਸਿਰਹਾਣਿਆਂ ਤੇ ਵੀ ਆਪਣੇ ਕਵਰ ਕਰ ਲੈਂਦੇ ਆ। ਤੇ ਆਹ ਦੇਖੋ ਜੀ, ਆਹ ਜਿਹੜੀ ਮੈਂ ਚਾਦਰ ਵਿਛਾਈ ਹੈ ਨਾ ਨੀਚੇ, ਆ ਕਾਟਨ ਦੀ ਹੈ। ਇਹਦੇ ਨਾਲ ਜਿਹੜੀ ਆ ਹੁਣ ਆਪਣੀ ਚਾਹੇ ਸ਼ਨੀਲ ਦੀ ਵੀ ਚਾਦਰ ਹੋਵੇ ਨਾ, ਇਹ ਬਿਲਕੁਲ ਵੀ ਇਕੱਠੀ ਨਹੀਂ ਹੁੰਦੀ ਹੈਗੀ। ਤੇ ਆਹ ਦੇਖੋ ਕਿੰਨੀ ਸੌਖੀ ਹੈ ਇਹਦੀ ਲਾਸਟਿਕ, ਇਹ ਬਿਲਕੁਲ ਵੀ ਇਕੱਠੀ ਨਹੀਂ। ਇਹਨੂੰ ਕੂਣਿਆਂ ਦੇ ਵਿੱਚ ਆਪਾਂ ਇਦਾਂ ਹੀ ਲਾਸਟਿਕ ਪਾ ਦੇਣੀ ਹੈ, ਠੀਕ ਹੈ। ਆਹ ਦੇਖੋ, ਬਹੁਤ ਸਹੂਲਤਾਂ ਆ ਚੁੱਕੀਆਂ ਨੇ ਹੁਣ ਤਾਂ। ਪਹਿਲਾਂ ਆਪਾਂ ਕਈ ਵਾਰੀ ਹੁੰਦਾ ਸੀ ਨਾ, ਜਦੋਂ ਆਪਾਂ ਕਰਦੇ ਹੁੰਦੇ ਸੀ ਤੇ ਗੱਠ ਮਾਰ ਦੇਣਾ ਤੇ ਬੜੀ ਦਿੱਕਤ ਹੁੰਦੀ ਸੀ ਸਾਡੀਆਂ ਚਾਦਰਾਂ ਇਕੱਠੀਆਂ ਕਰ, ਜਿਵੇਂ ਬੱਚੇ ਮਾੜਾ ਜਿਹਾ ਖੇਡਣ ਲੱਗ ਜਾਂਦੇ ਸੀ ਇਹ, ਤੇ ਸਾਡੀਆਂ ਚਾਦਰਾਂ ਇਕੱਠੀਆਂ ਹੋ ਜਾਂਦੀਆਂ ਸੀ। ਲਓ ਜੀ, ਹੁਣ ਆਪਾਂ ਇਸ ਤਰ੍ਹਾਂ ਆਪਣਾ ਪੂਰਾ ਸੈੱਟ ਹੋ ਗਿਆ ਸਾਡਾ ਕੰਪਲੀਟ, ਠੀਕ ਹੈ ਜੀ। ਇੱਕਦਮ ਪਰਫੈਕਟ ਆ ਗਈ ਨਾ, ਸਾਨੂੰ ਨਾ ਤਾਂ ਦੱਬਣ ਦੀ ਲੋੜ ਚਾਦਰਾਂ ਨੂੰ, ਠੀਕ ਹੈ, ਇੱਕਦਮ ਸਾਡੇ ਇਕੱਠੀ ਵੀ ਨਹੀਂ ਹੋਊਗੀ ਹੁਣ। ਆਹ ਦੇਖ ਕਿੱਦਾਂ ਦੀ ਲੱਗੀ ਮੇਰੀ ਇਹ ਚੱਦਰ ਤੇ ਕਵਰ, ਠੀਕ ਹੈ ਜੀ। ਮੈਨੂੰ ਜਰੂਰ ਕਮੈਂਟਾਂ ਵਿੱਚ ਦੱਸਿਓ, ਔਰ ਕਿੰਨਾ ਕਿੰਨਾ ਨੇ ਇਹ ਵਾਲੀ ਸ਼ਾਪਿੰਗ ਕੀਤੀ ਵੀ ਹੋਈ ਹੈ, ਮੈਨੂੰ ਤਾਂ ਵੀ ਦੱਸਿਓ ਕਿ ਤੁਹਾਨੂੰ ਇਹ ਕਿਹੜੇ ਰੇਟ ਪਈ ਹੈ। ਸਗੋਂ ਮੈਨੂੰ ਕਮੈਂਟ ਕਰਕੇ ਜਰੂਰ ਦੱਸਿਓ। ਆਹ ਦੇਖੋ ਜੀ, ਆਹ ਦੇਖ ਲਓ ਕਿੰਨੀ ਸੋਹਣੀ ਲੱਗ ਰਹੀ ਹੈ ਨਾ। ਮੈਨੂੰ ਜ਼ਿਆਦਾਤਰ ਇਹ ਡਾਰਕ ਕਲਰ ਬਹੁਤ ਜ਼ਿਆਦਾ ਪਸੰਦ ਹੈ। ਮੈਨੂੰ ਪਿੰਡਾਂ ਦੇ ਕਰਕੇ ਨਾ ਮੈਂ ਲਾਈਟ ਕਲਰ ਬਹੁਤ ਘੱਟ ਪਸੰਦ ਕਰਦੀ ਹਾਂ। ਆਹ ਦੇਖ ਲਓ, ਇੱਕਦਮ ਕੋਈ ਵੀ ਵੱਟ ਨਹੀਂ ਪਏਗਾ, ਕੋਈ ਵੀ ਕੁਛ ਨਹੀਂ। ਲਾਸਟਿਕ ਵਾਲੀਆਂ ਚਾਦਰਾਂ ਦਾ ਸਾਨੂੰ ਇਹ ਫਾਇਦਾ ਹੁੰਦਾ ਹੈ, ਠੀਕ ਹੈ ਜੀ। ਹੁਣ ਆਪਾਂ ਇਹਦੇ ਤੇ ਵੀ ਆਪਣਾ ਰੱਖ ਲਾਂਗੇ ਕੰਬਲ, ਨਾਲੇ ਤਾਂ ਨਿੱਘ ਆ ਜਾਂਦਾ, ਨਾਲੇ ਠੰਡ ਨਹੀਂ ਲੱਗਦੀ, ਨਾਲੇ ਚੱਦਰ ਸਾਡੀ ਦੇਖੋ ਇਕੱਠੀ ਨਹੀਂ ਹੁੰਦੀ ਹੈਗੀ। ਲਓ ਜੀ, ਆਹ ਦੇਖ ਲਓ, ਸਾਡੀ ਬਿਲਕੁਲ ਹੋ ਗਿਆ ਕੰਪਲੀਟ ਸੈੱਟ, ਠੀਕ ਹੈ ਜੀ। ਇਹ ਸਿਰਹਾਣੇ ਹੋ ਗਏ, ਚੱਦਰ ਹੋ ਗਈ, ਇਹ ਰਜਾਈ ਦਾ ਕਵਰ। ਰਜਾਈ ਤੇ ਚੜਾਓ, ਕੰਬਲ ਤੇ ਚੜਾਓ, ਜਿੱਦਾਂ ਜੀ ਕਰਦਾ ਆਨਲਾਈਨ ਮੰਗਵਾਓ, ਚਾਹੇ ਤੁਸੀਂ ਸ਼ਾਪਿੰਗ ਕਰਕੇ ਲਿਆਓ। ਤੇ ਵੈਸੇ ਕੋਸ਼ਿਸ਼ ਮੇਰੀਆਂ ਭੈਣਾਂ ਕਰਿਆ ਕਰਨ, ਜਿਨ੍ਹਾਂ ਕੋਲੋਂ ਨਹੀਂ ਥੋੜਾ ਹੁੰਦਾ ਨਾ ਵੀ ਔਖਾ ਲੱਗਦਾ ਕਿ ਸਾਨੂੰ ਮਹਿੰਗਾ ਲੱਗਦਾ। ਹੁਣ ਜਿੱਥੇ ਹੀ ਜਨਵਰੀ ਦਾ ਮਹੀਨਾ ਆਏਗਾ ਨਾ, ਜਨਵਰੀ ਦੇ ਲਾਸਟ 'ਚ ਜਾਂ ਫਰਵਰੀ ਦੇ ਲਾਸਟ ਵਿੱਚ ਇਹ ਸੀਜ਼ਨ ਬਹੁਤ ਘੱਟ ਜਾਂਦਾ ਇਹਨਾਂ ਦਾ, ਤੇ ਘਾਟੇ 'ਚ ਮਤਲਬ ਸਾਨੂੰ ਬਹੁਤ ਘੱਟ ਰੇਟ 'ਚ ਵੀ ਮਿਲਣ ਲੱਗ ਜਾਂਦੀਆਂ, ਠੀਕ ਹੈ ਜੀ। ਤੇ ਤੁਸੀਂ ਉਹ ਵੀ ਭੈਣਾਂ ਲੈ ਸਕਦੀ ਹੋ। ਕਈ ਵਾਰੀ ਹੁੰਦਾ ਆਪਣੀ ਘਰ ਦੀ ਐਸਿਆਂ ਦੀ ਕਈ ਵੀ ਕੰਡੀਸ਼ਨ ਹੁੰਦੀ ਹੈ ਕਿ ਆਪਾਂ ਨਹੀਂ ਲੈ ਪਾਉਂਦੇ, ਤੇ ਜਦੋਂ ਹੀ ਡਾਊਨ ਹੁੰਦਾ ਫਿਰ ਅਗਲੇ ਸੀਜ਼ਨ 'ਚ ਆਪਣੇ ਕੰਮ ਆ ਜਾਂਦੀ ਹੈ। ਮੇਰੇ ਕੋਲ ਸੀਗੀਆਂ ਦੂਜੀਆਂ ਚਾਦਰਾਂ, ਪਰ ਮੈਂ ਲਾਸਟ ਦੇ ਵਿੱਚ ਲੈ ਲਈ, ਮੈਨੂੰ ਬੈਸਟ ਲੱਗਿਆ ਕਿ ਪੂਰੇ ਦਾ ਪੂਰਾ ਸੈੱਟ ਮੈਨੂੰ 1300 ਰੁਪਏ ਦਾ ਮਿਲਿਆ ਤੇ ਮੈਨੂੰ ਅੱਛਾ ਲੱਗਿਆ। ਮੈਂ ਸਗੋਂ ਹੋਰ ਵੀ ਚਾਹੁੰਦੀ ਹਾਂ, ਐਤਕੀ ਵੀ ਲਊਂਗੀ, ਇੱਕ ਦੋ ਸੈੱਟ ਹੋਰ ਲੈ ਕੇ ਰੱਖ ਲੂੰਗੀ, ਕਿਉਂਕਿ ਕਿਸੇ ਨਾ ਕਿਸੇ ਦੇ ਕੰਮ ਵੀ ਆ ਜਾਂਦੇ। ਚਾਹੇ ਤੁਸੀਂ ਕਿਸੇ ਨੂੰ ਗਿਫਟ ਵੀ ਕਰ ਦਿਓ ਤਾਂ ਵੀ ਤੁਹਾਨੂੰ ਵਧੀਆ ਲੱਗੇਗਾ, ਠੀਕ ਹੈ ਜੀ। ਤੇ ਆਹ ਦੇਖ ਲਓ, ਸੋਹਣੀਆਂ ਵੀ ਲੱਗਦੀਆਂ ਆਪਣੇ ਘਰ ਦੀ ਵੀ ਸ਼ੋਭਾ ਹੁੰਦੀ ਏ ਤੇ ਨਾਲੇ ਸਾਫ਼ ਸੁਥਰੀਆਂ, ਧੋਣੀਆਂ ਵੀ ਸੌਖੀਆਂ, ਧੋਣੀ ਵੀ ਕੋਈ ਔਖੀ ਨਹੀਂ, ਕਿਉਂਕਿ ਕੰਬਲ ਬੜੇ ਧੋਣੇ ਔਖੇ ਆ, ਰਜਾਈਆਂ ਵੀ ਸਮਝ ਲਓ ਤੁਹਾਨੂੰ ਪਤਾ ਹੀ ਏ। ਇਹ ਰਜਾਈਆਂ ਨੂੰ ਜਿਵੇਂ ਆਪਾਂ ਕਵਰ ਕਰਦੇ ਆ ਨਾ, ਤੇ ਉਹ ਚੀਜ਼ ਹੈ ਇਹ। ਸਾਨੂੰ ਕੰਬਲ ਵੀ ਚਾਹੇ ਤੁਸੀਂ ਇੱਕ ਸੀਜ਼ਨ ਦੋ ਸੀਜ਼ਨ ਕੱਢ ਸਕਦੇ ਹੋ, ਠੀਕ ਹੈ ਜੀ। ਤੇ ਬਾਕੀ ਮਿਲਦੀ ਹਾਂ ਜੀ। ਕਿੱਦਾਂ ਦਾ ਲੱਗਿਆ ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ। ਇਹ ਮੇਰਾ ਆਈਡੀਆ ਕਿੱਦਾਂ ਦਾ ਲੱਗਿਆ, ਮੇਰੀ ਇਹ ਸ਼ਾਪਿੰਗ ਜਾਂ ਚੱਦਰ ਕਿੱਦਾਂ ਦੀ ਲੱਗੀ ਤੁਹਾਨੂੰ। ਕੱਲ ਮਿਲੂੰਗੀ ਤੁਹਾਨੂੰ ਨਵੇਂ ਵਲੌਗ ਵਿੱਚ ਪਿਆਰੀ ਜਿਹੀ ਵੀਡੀਓ ਦੇ ਨਾਲ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪਿਆਰੇ ਪਿਆਰੇ ਲਾਈਕ, ਕਮੈਂਟ ਤੇ ਸ਼ੇਅਰ ਕਰਿਓ, ਵੱਧ ਤੋਂ ਵੱਧ ਮੇਰੀ ਵੀਡੀਓ ਨੂੰ ਪਿਆਰ ਦਿਆ ਕਰੋ, ਠੀਕ ਹੈ ਜੀ।